ਧੰਨ ਗੁਰੂ ਅਰਜਨ ਦੇਵ ਮਹਾਰਾਜ, ਇੱਕ ਸਮਾਂ ਆਇਆ ਹੈ, ਸਾਰੀ ਰਾਤ ਸੁੱਤੇ ਹੀ ਨਹੀਂ। ਉਤਰਾਂ ਗੁਰੂ ਸੌਂਦਾ ਨਹੀਂ, ਸਰੀਰ ਕਰਕੇ 2-3 ਘੰਟੇ ਆਰਾਮ 'ਚ। ਉਤਰਾਂ ਗੁਰੂ ਸੌਂਦਾ ਨਹੀਂ। ਸਤਿਗੁਰੂ ਜਾਗਤਾ ਹੈ ਦੇਉ, ਭੂਲੀ ਮਾਲਨੀ ਹੈ। ਬਾਬਾ ਨੰਦ ਸਿੰਘ ਜੀ ਵੇਲੇ ਇੱਕ ਕਵੀ ਨੇ ਕਵਿਤਾ ਸੁਣਾਈ ਸੀ, ਗੁਰੂ ਨਾਨਕ ਸੁੱਤਾ ਤੇ ਸੱਪ ਨੇ ਛਾਂ ਕੀਤੀ। ਤੇ ਮਹਾਂਪੁਰਸ਼ਾਂ ਨੇ ਹੱਥ ਉੱਚਾ ਕਰਕੇ ਰੋਕ ਦਿੱਤਾ, ਕਹਿੰਦੇ ਬਈ ਥੋੜੇ ਲਫ਼ਜ਼ ਚੇਂਜ ਕਰ ਲੈ। ਕਹਿੰਦਾ ਜੀ ਮੈਂ ਛੋਟੇ ਹੁੰਦਿਆਂ ਤੋਂ ਸੁਣਦਾ ਆਇਆ ਵੀ ਗੁਰੂ ਨਾਨਕ ਸਾਹਿਬ ਸੁੱਤੇ, ਸੱਪ ਨੇ ਛਾਂ ਕੀਤੀ। ਬਾਬਾ ਨੰਦ ਸਿੰਘ ਜੀ ਕਹਿੰਦੇ, ਭੋਲਿਆ, ਜਿੱਦਣ ਗੁਰੂ ਨਾਨਕ ਸੌਂ ਗਿਆ ਉਦਣ ਪਰਲੋ ਆ ਜਾਏਗੀ। ਆਖੋ ਸਤਨਾਮ। ਅੱਖਰਾਂ ਵਿੱਚ ਸੱਸਾ ਹੀ ਲਿਆ, ਤੱਤਾ ਹੀ ਲਿਆ, ਸੁੱਤੇ, ਸੱਸੇ ਥੱਲੇ ਲੀਕ ਤੇ ਤੱਤੇ ਦੇ ਉੱਤੇ ਲਾਮ। ਪਰ ਬਾਬਾ ਜੀ ਕਹਿੰਦੇ ਸੁੱਤੇ ਨਾ ਕਹਿ, ਸੁਤੇ, ਸੁਤੇ, ਸੁੱਤੇ ਤੇ ਸੁਤੇ 'ਚ ਬਹੁਤ ਫਰਕ ਹੈ। ਆਖੋ ਸਤਨਾਮ। ਗੁਰੂ ਨਾਨਕ ਸੁਤੇ ਲੰਮੇ ਪਏ ਸੀ। ਸੂਰਜ ਦਾ ਦਿਲ ਕੀਤਾ ਮੈਂ ਦਰਸ਼ਨ ਕਰ ਲਾਂ, ਇਧਰੋਂ ਸ਼ੇਸ਼ ਨਾਗ ਦਾ ਦਿਲ ਕੀਤਾ ਮੈਂ ਵੀ ਆਪਣੀ ਹਾਜ਼ਰੀ ਲਾ ਲਾਂ। ਕਿੰਨੀ ਲਫ਼ਜ਼ਾਂ ਵਿੱਚ ਦੂਜੀ ਬਾਤ ਹੈ। ਮਹਾਰਾਜ ਦੇ ਚਿਹਰੇ ਤੇ ਧੁੱਪ ਆਈ ਗੁਰੂ ਨਾਨਕ ਸਾਹਿਬ ਦੇ, ਇਹ ਧੁੱਪ ਨਹੀਂ ਆਈ, ਸੂਰਜ ਕਹਿੰਦਾ ਸੀ ਮੈਂ ਵੀ ਦਰਸ਼ਨ ਕਰ ਲਾਂ। ਤੇ ਸ਼ੇਸ਼ ਨਾਗ ਨੇ ਛਾਂ ਕੀਤੀ, ਉਹ ਵੀ ਆਪਣੀ ਸੇਵਾ ਕਰ ਰਿਹਾ ਸੀ, ਹਾਜ਼ਰੀ ਲਾ ਰਿਹਾ ਸੀ। ਸੁੱਤੇ ਨਹੀਂ ਸੀ, ਸੁਤੇ ਲੰਮੇ ਪਏ ਸੀ। ਉਤਰਾਂ ਗੁਰੂ ਸੌਂਦਾ ਨਹੀਂ, ਪਰ ਸੁਤੇ ਜਿਹੜਾ 2-3 ਘੰਟੇ ਲੰਮੇ ਪੈਣਾ, ਗੁਰੂ ਅਰਜਨ ਦੇਵ ਮਹਾਰਾਜ ਇੱਕ ਟਾਈਮ ਆਇਆ ਹੈ, ਜੋ ਲਫ਼ਜ਼ ਲਿਖੇ ਆ ਮੈਂ ਬੋਲਣ ਲੱਗਾ, ਪਹਿਰ ਰਾਤ ਤੱਕ ਜਾਗਦੇ ਰਹੇ, ਸਾਰੀ ਰਾਤ ਹੀ। ਜੋ ਕੋਈ 2-2.5 ਘੰਟੇ ਲੱਗ ਸਕਦਾ ਉਹ ਵੀ ਨਹੀਂ ਸੁੱਤੇ, ਉਹ ਵੀ ਨਹੀਂ। ਦੂਜੀ ਰਾਤ ਵੀ ਇੰਜ ਹੀ।
ਭਾਈ ਗੁਰਦਾਸ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ, ਕੀ ਗੱਲ ਹੈ? ਸਾਰੀ ਰਾਤ ਤੁਸੀਂ ਅੱਖਾਂ ਖੋਲ੍ਹ ਕੇ ਕੁਝ ਸੋਚਦੇ ਰਹਿੰਦੇ ਹੋ। ਜਿਹੜਾ ਕੋਈ 2-3 ਘੰਟੇ ਲੱਕ ਸਿੱਧਾ, ਕੋਈ ਉਹ ਵੀ ਨਹੀਂ। ਬਸ ਬੈਠੇ ਰਹਿੰਦੇ ਹੋ ਚੌਂਕੜਾਂ ਮਾਰ ਕੇ, ਤੇ ਕਦੀ ਮਹਾਰਾਜ ਆਕਾਸ਼ ਵੱਲ ਵੇਖਦੇ ਹੋ, ਕਦੀ ਕਿੱਧਰ। ਇਹ ਦੋ ਤਿੰਨ ਰਾਤਾਂ ਤੋਂ ਮੈਂ ਦੇਖਣ ਡਿਆ, ਕੀ ਲੀਲਾ? ਮੈਂ ਕਹਿੰਦਾ ਇਹ ਗੱਲਾਂ ਸੁਣੋਗੇ, ਗੁਰੂ ਅਰਜਨ ਦੇਵ ਮਹਾਰਾਜ ਅੱਗੇ ਵਿਕ ਜਾਓਗੇ, ਵਿਕ ਜਾਓਗੇ। ਉਹਨਾਂ ਵਰਗਾ ਦਿਆਲੂ ਕੋਈ ਹੋਇਆ ਹੀ ਨਹੀਂ। ਅਸੀਂ ਆਪਣੇ ਦੁੱਖਾਂ 'ਚ ਨਹੀਂ ਸੌਂਦੇ, ਗੁਰੂ ਦੂਜੇ ਦੇ ਦਰਦ ਵਿੱਚ ਨਹੀਂ ਆਰਾਮ ਕਰ ਰਿਹਾ। ਕਹਿ ਦਿਓ ਗੱਜ ਕੇ ਸਤਿਨਾਮ। ਜਿਹੜਾ ਭਾਈ ਗੁਰਦਾਸ ਜੀ ਨੂੰ ਗੁਰੂ ਅਰਜਨ ਦੇਵ ਮਹਾਰਾਜ ਨੇ ਜਵਾਬ ਦਿੱਤਾ, ਸੁਣਿਓ। ਮਹਾਰਾਜ, ਅੱਜ ਦੋ ਤਿੰਨ ਰਾਤਾਂ ਹੋ ਗਈਆਂ, ਸਾਰੀ ਰਾਤ ਬੈਠੇ ਰਹਿੰਦੇ ਹੋ, ਅੱਖਾਂ ਖੁੱਲ੍ਹੀਆਂ, ਕੋਈ ਸੋਚਦੇ ਰਹਿੰਦੇ ਹੋ। ਉਹ ਲਫ਼ਜ਼ ਸੁਣਿਓ ਜੀ, ਮੈਂ ਹੂਬਹੂ ਲਫ਼ਜ਼ ਬੋਲ ਰਿਹਾ ਇਤਿਹਾਸ ਦੇ। ਗੁਰੂ ਅਰਜਨ ਦੇਵ ਜੀ ਨੇ ਭਾਈ ਗੁਰਦਾਸ ਜੀ ਨੂੰ ਕੀ ਆਖਿਆ? ਭਾਈ ਗੁਰਦਾਸ ਜੀ, ਕਲਯੁਗ ਦਾ ਭਿਆਨਕ ਸਮਾਂ ਹੈ। ਇਹ ਜਰਾ ਧਿਆਨ ਨਾਲ ਸੁਣਿਓ ਲਫ਼ਜ਼। ਕਲਯੁਗ ਦਾ ਭਿਆਨਕ ਸਮਾਂ ਹੈ। ਦੂਜੇ ਲਫ਼ਜ਼ ਲਿਖੇ ਹੈ, ਗੁਰੂ ਅਰਜਨ ਦੇਵ ਜੀ ਭਾਈ ਗੁਰਦਾਸ ਜੀ ਨੂੰ ਕਹਿੰਦੇ, ਜੱਗ ਦੇ ਵਿੱਚ ਵਿਕਾਰਾਂ ਦੀ ਸੈਨਾ ਛਾਈ ਪਈ ਹੈ। ਹਾਏ ਹਾਏ ਹਾਏ, ਸੈਨਾ ਸਮਝਦੇ ਹੋ? ਸੈਨਾ, ਵਿਕਾਰਾਂ ਦੀ ਸੈਨਾ। ਕਲਯੁਗ ਦਾ ਭਿਆਨਕ ਸਮਾਂ ਹੈ ਤੇ ਜੱਗ ਵਿੱਚ ਵਿਕਾਰਾਂ ਦੀ ਸੈਨਾ ਛਾਈ ਪਈ ਹੈ। ਅਗਲੇ ਲਫ਼ਜ਼ ਗੁਰੂ ਅਰਜਨ ਦੇਵ ਜੀ ਨੇ ਕਹੇ, ਕਲਯੁਗ ਦਾ ਭਿਆਨਕ ਸਮਾਂ ਹੈ, ਜੱਗ ਦੇ ਵਿੱਚ ਵਿਕਾਰਾਂ ਦੀ ਹਨੇਰੀ ਛਾਈ ਪਈ। ਆਹਾ, ਲੋਕ ਪਾਪ ਕਰ ਰਹੇ ਨੇ। ਭਾਈ ਗੁਰਦਾਸ ਜੀ, ਅਸੀਂ 3 ਦਿਨ ਤੋਂ ਸੋਚਦੇ ਆ ਪਏ ਆਂ ਕਿ ਜਿਹੜੀ ਕਲਯੁਗ ਦਾ ਭਿਆਨਕ ਸਮਾਂ, ਵਿਕਾਰਾਂ ਦੀ ਸੈਨਾ ਛਾਈ ਪਈ, ਵਿਕਾਰਾਂ ਦੀ ਹਨੇਰੀ ਛਾਈ ਪਈ ਏ, ਲੋਕ ਇਸ ਪਾਪਾਂ 'ਚ ਗਰਸੇ ਜਾ ਰਹੇ ਨੇ ਤੇ ਅਸੀਂ ਆਹ ਸੋਚ ਰਹੇ ਆਂ ਕਿ ਜਿਹੜੇ ਜਿਹੜੇ ਪਾਪਾਂ 'ਚ ਗਰਸਦੇ ਪਏ ਨੇ, ਅੰਤ ਵੇਲੇ ਨਰਕਾਂ ਨੂੰ ਜਾਣਗੇ। ਇਹ ਮਹਾਰਾਜ ਦੇ ਬਚਨ ਹੈ।
ਅੰਤ ਨੂੰ ਨਰਕਾਂ ਨੂੰ ਜਾਣਗੇ। ਵੇਖੋ ਮੇਰੇ ਮਹਾਰਾਜ ਦਾ ਦਰਦ। ਅਗਲੇ ਲਫ਼ਜ਼ ਮਹਾਰਾਜ ਨੇ ਕਹੇ, ਨਰਕਾਂ 'ਚ ਜਾ ਕੇ ਬਹੁਤ ਸਾਰੇ ਦੁੱਖ ਭੋਗਣਗੇ। ਮੋਬਾਈਲ ਦੀ ਵਰਤੋਂ ਸੋਚ ਕੇ ਕਰਿਆ ਕਰੋ। ਇਹਦੇ 'ਚ ਗੁਰਬਾਣੀ ਵੀ ਹੈ, ਕੀਰਤਨ ਵੀ ਹੈ, ਦੂਜੀਆਂ ਚੀਜ਼ਾਂ ਵੀ ਹੈ। ਕਮਾਂਡ ਤੁਸੀਂ ਦੇਣੀ ਹੈ। ਜਰਾ ਜਿਹੀ ਕਮਾਂਡ ਗਲਤ ਦੇਤੀ, ਅੱਖਾਂ ਨੇ ਗਲਤ ਵੇਖ ਲਿਆ, ਹੱਥਾਂ ਨੇ ਗਲਤ ਕਮਾਂਡ ਦੇ ਲਈ, ਕੰਨਾਂ ਨੇ ਗਲਤ ਸੁਣ ਲਿਆ, ਆਹੀ ਕਲਯੁਗ ਦੀ ਸੈਨਾ ਹੈ ਵਿਕਾਰਾਂ ਦੀ। ਆਖੋ ਸਤਨਾਮ। ਮਹਾਂਪੁਰਸ਼ ਬਚਨ ਕਰਦੇ ਸੀ, ਗਲਾਸ ਦਾ ਕਸੂਰ ਨਹੀਂ, ਗਲਾਸ ਵਿੱਚ ਅੰਮ੍ਰਿਤ ਪੀਣਾ ਹੈ ਕਿ ਜ਼ਹਿਰ ਪੀਣਾ ਹੈ, ਇਹ ਪੀਣ ਵਾਲੇ ਨੇ ਵੇਖਣਾ ਹੈ। ਮੋਬਾਈਲਾਂ ਦਾ ਕਸੂਰ ਨਹੀਂ, ਮੋਬਾਈਲ ਵਿੱਚ ਅੰਮ੍ਰਿਤ ਵੇਖਣਾ ਕਿ ਜ਼ਹਿਰ ਵੇਖਣਾ, ਇਹ ਵਰਤਣ ਵਾਲੇ ਨੇ ਸੋਚਣਾ। ਆਖੋ ਸਤਨਾਮ। ਜੇ ਗਲਤ ਕਮਾਂਡ, ਇਹੀ ਵਿਕਾਰਾਂ ਦੀ ਸੈਨਾ ਹੈ। ਵੇਖੋ, ਇਹ ਮਹਾਰਾਜ ਦੇ ਬਚਨ ਨੇ ਕਿ ਉਹ ਵਿਕਾਰਾਂ ਦੀ ਸੈਨਾ ਵਿੱਚ, ਵਿਕਾਰਾਂ ਦੀ ਹਨੇਰੀ ਵਿੱਚ ਜਿਹੜੇ ਜੀਵ ਪਾਪ ਕਰਨੇ ਸ਼ੁਰੂ ਕਰ ਦਿੰਦੇ ਨੇ, ਗੁਰੂ ਅਰਜਨ ਦੇਵ ਕਹਿੰਦੇ, ਭਾਈ ਗੁਰਦਾਸ ਜੀ, ਮੈਂ ਇਹ ਸੋਚਦਾ ਪਿਆ, ਇਹ ਅੰਤ ਵੇਲੇ ਨਰਕਾਂ ਨੂੰ ਜਾਣਗੇ। ਔਰ ਅਗਲੇ ਲਫ਼ਜ਼ ਮਹਾਰਾਜ ਨੇ ਕਹੇ, ਕਹਿੰਦੇ ਨਰਕਾਂ ਨੂੰ ਜਾ ਕੇ ਦੁੱਖ ਭੋਗਣਗੇ। ਅਗਲੇ ਲਫ਼ਜ਼ ਮਹਾਰਾਜ ਨੇ ਕਹੇ, ਜਦੋਂ ਦੁੱਖ ਭੋਗਣਗੇ ਤੇ ਕਿਸੇ ਨੇ ਇਹਨਾਂ ਦੀ ਸਹਾਇਤਾ ਨਹੀਂ ਕਰਨੀ। ਅਗਲੇ ਲਫ਼ਜ਼ ਮਹਾਰਾਜ ਗੁਰੂ ਅਰਜਨ ਦੇਵ ਜੀ ਨੇ ਕਹੇ, ਜਿਨ੍ਹਾਂ ਵਾਸਤੇ ਪਾਪ ਕੀਤੇ ਐ, ਉਹਨਾਂ ਨੇ ਵੀ ਸਹਾਇਤਾ ਨਹੀਂ ਕਰਨੀ। ਆਖੋ ਸਤਨਾਮ। ਜਿਨ੍ਹਾਂ ਵਾਸਤੇ ਪਾਪ ਕੀਤੇ, ਉਹਨਾਂ ਵੀ ਸਹਾਇਤਾ ਨਹੀਂ ਕਰਨੀ। ਹੋਏਗਾ ਕੀ? ਇਹ ਗੁਰੂ ਅਰਜਨ ਦੇਵ ਜੀ ਕਹਿ ਰਹੇ, ਹੋਏਗਾ ਕੀ? ਫੇਰ 84 ਲੱਖ ਜੂਨਾਂ 'ਚ ਪੈਣਗੇ। ਇਹ ਜਨਮ ਮਰਨ ਦਾ ਗੇੜ ਜੀਵਾਂ ਦਾ ਮੁੱਕੇਗਾ ਨਹੀਂ। ਭਾਈ ਗੁਰਦਾਸ ਜੀ, ਮੈਂ 3 ਦਿਨ ਤੋਂ ਤਾਂ ਜਾਗਦਾ ਪਿਆ, ਤਾਂ ਜਾਗਦਾ ਪਿਆ ਕਿ ਇਹੋ ਜਿਹੀ ਬਾਣੀ ਉਚਾਰੀਏ, ਇਹੋ ਜਿਹੀ ਬਾਣੀ ਰਚੀ ਜਾਵੇ, ਜਿਹਦੇ ਪੜ੍ਹਨ ਦੇ ਨਾਲ 24 ਘੰਟਿਆਂ ਦੇ ਪਾਪ ਧੋਤੇ ਜਾਣ। ਇੱਕ ਜੈਕਾਰਾ ਦਿਓ ਪਿਆਰ ਦੇ ਨਾਲ। ਹਾਏ ਹਾਏ।
ਮਨ ਨਿਰਮਲ ਹੋਣਾ ਸ਼ੁਰੂ ਹੋ ਜਾਏ, ਪਾਪਾਂ ਦਾ ਬੈਲੈਂਸ ਨਾਲੋਂ ਨਾਲ ਨਿਲ ਹੋਣਾ ਸ਼ੁਰੂ ਹੋ ਜਾਏ। ਆ ਸਾਡਾ ਗੁਰੂ ਜੇ। ਐਸ ਵਿਚਾਰ ਤੋਂ ਬਾਅਦ ਫਿਰ ਕਿਹੜੀ ਬਾਣੀ ਉਚਾਰੀ ਜਿਹਦਾ ਹੁਣੇ ਤੁਸੀਂ ਪਾਠ ਕੀਤਾ? ਆਖੋ ਸਤਨਾਮ। ਸੁਖਮਨੀ ਸਾਹਿਬ ਜੀ ਦੀ ਬਾਣੀ ਸੋਚ ਸੋਚ ਕੇ, ਕਲਯੁਗ ਦਾ ਭਿਆਨਕ ਸਮਾਂ, ਵਿਕਾਰਾਂ ਦੀ ਸੈਨਾ, ਵਿਕਾਰਾਂ ਦੀ ਹਨੇਰੀ, ਕੀ ਬਣੇਗਾ ਜੀਵਾਂ ਦਾ? ਨਰਕਾਂ ਨੂੰ ਜਾਣਗੇ, ਕਿਸੇ ਨੇ ਸਹਾਇਤਾ ਨਹੀਂ ਕਰਨੀ, ਜਿਨ੍ਹਾਂ ਵਾਸਤੇ ਪਾਪ ਕੀਤੇ ਉਹਨਾਂ ਵੀ ਨਹੀਂ ਕਰਨੀ, ਫਿਰ ਜਨਮ ਮਰਨ ਦੇ ਗੇੜ 'ਚ ਪੈਣਗੇ, ਕਿਸੇ ਪਾਸੇ ਨੂੰ ਕੋਈ ਰਾਹ ਹੀ ਨਹੀਂ ਗਤੀ ਹੋ ਜਾਏ। ਇਸ ਕਰਕੇ ਭਾਈ ਗੁਰਦਾਸ ਜੀ ਸਾਡਾ ਮਨ ਬਣਿਆ ਇਹੋ ਜਿਹੀ ਬਾਣੀ ਉਚਾਰੀਏ ਜਿਹਦੇ ਪੜ੍ਹਨ ਦੇ ਨਾਲ ਸਾਰੇ ਪਾਪਾਂ ਦਾ ਨਾਸ ਹੋ ਜੇ, ਤੇ ਜਿਹੜਾ ਉਸ ਬਾਣੀ ਨੂੰ ਹਿਰਦੇ 'ਚ ਵਸਾ ਕੇ ਕਮਾਈ ਕਰੇ ਉਹਦਾ ਫਿਰ ਜਨਮ ਮਰਨ ਹੋਵੇ ਹੀ ਨਾ। ਗੱਜ ਕੇ ਆਖੋ ਸਤਨਾਮ। ਉਹ ਕਿਹੜੀ ਬਾਣੀ ਉਚਾਰੀ? ਸੁਖਮਨੀ ਸਾਹਿਬ ਜੀ ਦੀ ਬਾਣੀ। ਮੇਰੇ ਮਹਾਰਾਜ ਨੇ ਬਚਨ ਕੀਤਾ। ਮਹਾਰਾਜ ਕਹਿੰਦੇ ਇਹ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਭਾਈ ਗੁਰਦਾਸ ਜੀ 24,000 ਅੱਖਰ ਰੱਖੇ ਨੇ, ਜਿਹੜਾ ਇੱਕ ਪਾਠ ਦੀ ਵੀ ਹਾਜ਼ਰੀ ਸ਼ਰਧਾ ਨਾਲ ਲਾ ਜਾਏਗਾ ਉਹਦੇ 24,000 ਸਵਾਸ ਸਫਲੇ ਹੋ ਜਾਣਗੇ।
ਬੋਲੇ
ਹਾਏ ਹਾਏ।
ਸੋ ਨਿਹਾਲ।
ਔਰ ਇਹ ਗੱਲ ਮੈਨੂੰ ਬੋਲਣੀ ਪੈ ਰਹੀ ਹੈ, ਸਵਾਸ ਵੀ। ਤੇ ਮਹਾਰਾਜ ਕਹਿੰਦੇ ਵੀ ਅੱਠਾਂ ਪਹਿਰਾਂ ਦੇ ਪਾਪ ਧੋਤੇ ਜਾਣਗੇ। ਮੈਂ ਵੀ ਪੂਰਾ ਨਹੀਂ, ਕੋਸ਼ਿਸ਼ ਕਰੋ ਇੱਕ ਪਾਠ ਰੋਜ਼ ਹੋਵੇ ਸ਼ਰਧਾ ਨਾਲ। ਹੁਣ ਤੁਸੀਂ ਕਹੋਗੇ ਗੁਰਇਕਬਾਲ ਸਿੰਘ ਨੇ ਕਹਿਤਾ, ਨਹੀਂ, ਇਹ ਇਤਿਹਾਸਕ ਸਾਖੀ ਹੈ। ਜਿਹੜੀ ਦਾਸ ਨੇ ਗੱਲ ਕਹੀ ਹੈ।